ਮੇਰੇ ਗੇੜੇ ਨਾ ਨਾ ਮਰਦਾ ਕਰਨਾ ਨਾ ਮਰਦਾ ਕਰੀ ਰਹੀ ਰਹਤਾ ਕੋ ਬੱਦੇ ਚੇ ਮੈਂ ਤੂੰ ਕਹੋ ਨਹੀਂ ਆਣੋ ਕੋਈ ਨਹੀਂ ਨਹੀਂ ਪਹੇਰਦਾ ਅੱਜ ਤੱਕ ਹਾਂ ਮੇ ਪਤਾ ਉਨੀਆਂ ਤੁੰਗ ਦੀ ਮੈਨੂੰ ਸੁਣ ਤੂੰ ਕਹਿੰਦਾ ਹਾਂ ਜੀ ਕੀ ਨਾਮ ਹੈ ਆਪਣਾ ਨਿਰਵਿੰਦਰ ਕਾਹ ਆ ਥੋੜੀ ਸੱਤ ਦੀ ਕੀ ਕਾਰਨ ਬਣਿਆ ਇਹ ਸੱਤ ਪ੍ਰਾਣੀ ਸੀ ਸਰ ਜੀ ਤੇ ਕਿੰਨਾ ਕੁ ਨੁਕਸਾਨ ਹੋ ਗਿਆ ਭਾਈ ਬਹੁਤ ਨੁਕਸਾਨ ਹੋਇਆ ਬੈੱਡ ਬੂਡ ਸਭ ਟੁੱਟ ਗਏ ਸਾਰਾ ਸਮਾਨ ਟੁੱਟ ਗਿਆ ਜੇ ਕੋਈ ਮਾਲੀ ਨੁਕਸਾਨਤ ਨਹੀਂ ਹੋਇਆ ਜਾਣ ਕੋਈ ਜਾਣੀ ਨਹੀਂ ਨਹੀਂ ਹੈ ਤਾਂ ਨਹੀਂ ਹੋਇਆ ਛੱਟ ਪੇੜ ਤਾਂ ਨਹੀਂ ਬੱਜੀ ਕਿਸੇ ਦੀ ਨਹੀਂ ਬੱਜੀ ਨਹੀਂ ਬੱਜੀ ਹੋਰ ਤੁਸੀਂ ਕੀ ਮੰਗ ਕਰਦੇ ਹੋ ਹੁਣ ਬਸ ਇਹ ਹੈ ਸਰਕਾਰ ਕੋਲੋਂ ਕੋਈ ਮਦਦ ਕੀਤੀ ਜਾਵੇ ਸਾਡੇ ਸਾਥ ਪੈਗੇ ਗਰੀਬ ਹੋ ਗਏ ਅਸੀਂ ਕਿੱਥੇ ਰਹਿੰਦੇ ਹੋ ਕਿਹੜਾ ਘਰ ਹੈ ਕਿੱਥੇ ਆਪਣਾ ਪੁਲੀਆਣਾ ਬਸਤੀ 2 ਕਿੰਨੇ ਨੰਬਰ ਗਲੀ ਚ 2 ਨੰਬਰ ਗਲੀ ਚ ਠੀਕ ਹੈ ਪੂਰਾ ਐਡਰੈਸ ਦੱਸ ਦਿਓ ਕਿੱਥੇ ਜੀ ਨੇੜੇ ਸਰਕਾਰੀ ਸਕੂਲ 2 ਨੰਬਰ ਗਲੀ ਗੁਰਦੁਆਰੇ ਕੋਲ ਐ ਵੀ ਕਦੇ ਮੈਂ ਬੰਦਾ ਠੀਕ ਹੈ ਹੋਰ ਘਰ ਹੈ ਘਰ ਕੋਈ ਆਪਣਾ ਹੀ ਬਸ ਮੇਰਾ ਬੇਟਾ ਤੇ ਮੈਂ ਹੀ ਰਹਿੰਦੇ ਹਾਂ ਅੱਛਾ ਤੁਹਾਡੇ ਘਰ ਦੇ ਨੇ ਤੁਮਕੇ ਹੋਏ 7 ਸਾਲੋਂ ਠੀਕ ਹੈ ਲੋ ਜੀ ਅਸੀਂ ਪਹੁੰਚ ਚੁੱਕੇ ਹਾਂ ਧੋਬਿਆਣਾ ਨਗਰ ਦੀ ਗਲੀ ਨੰਬਰ 2 ਵਿਖੇ ਜਿੱਥੇ ਜੋ ਕੇ ਸਰਕਾਰੀ ਸਕੂਲ ਦੇ ਬਿਲਕੁਲ ਸਾਹਮਣੇ ਇੱਕ ਗਲੀ ਹੈ ਉੱਥੇ ਰਾਤ ਤੂਮੀ ਕਾਰਨ ਛੱਤ ਡਿੱਗ ਪਈ ਹੈ ਜਿਸ ਦੇ ਵਿੱਚ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਪਰ ਜਾਨੀ ਨੁਕਸਾਨ ਤੋਂ ਬਚਤ ਹੋ ਗਈ ਹੈ ਰਹਿ ਗਈ ਪਰ ਸਮਾਨ ਸਾਰਾ ਹੀ ਛੱਤ ਮਿੱਟੀ ਦੇ ਥੱਲੇ ਦੱਬਿਆ ਗਿਆ ਹੈ। ਔਰ ਤੁਸੀਂ ਦੇਖ ਸਕਦੇ ਹੋ ਉਥੋਂ ਦੀਆਂ ਤਸਵੀਰਾਂ। ਕੁਝ ਵੀ ਨਹੀਂ ਬਚਿਆ ਵੇਖੋ ਸਮਾਨ ਸਾਰਾ। ਛੱਤ ਬਿਲਕੁਲ ਪੂਰੀ ਦੀ ਪੂਰੀ ਡਿੱਗ ਪਈ ਹੈ। ਆਓ ਤੁਹਾਨੂੰ ਅੰਦਰਲੀਆਂ ਤਸਵੀਰਾਂ ਦਿਖਾਈਏ। ਆ ਦੇਖੋ ਬੈੱਡ। ਬੈੱਡ ਦੇ ਵਿੱਚ ਵੀ ਬਿਲਕੁਲ ਪੂਰੀ ਮਿੱਟੀ गिर ਗਈ ਹੈ। ਮਿੱਟੀ ਢਿੱਗ ਚੁੱਕੀ ਹੈ ਔਰ ਬਹੁਤ ਨੁਕਸਾਨ ਹੋ ਚੁੱਕਾ ਹੈ ਵੱਡਦਾ ਸੋ ਪਰਿਵਾਰ ਵੱਲੋਂ ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਆ ਦੇਖੋ ਜੀ ਕੂਲਰ ਵੀ ਪੱਖਾ ਵੀ ਕੁਝ ਵੀ ਨਹੀਂ ਬਚਿਆ ਕਿਉਂਕਿ ਦਿਹਾੜੀਦਾਰ ਬੰਦੇ ਨੇ ਦਿਹਾੜੀ ਕਰਕੇ ਗੁਜ਼ਾਰਾ ਕਰਦੇ ਨੇ ਔਰ ਬੇਨਤੀ ਹੈ ਇਥੋਂ ਦੇ ਐਮ.ਐਲ.ਏ. ਸਾਹਿਬ ਨੂੰ ਔਰ ਜੋ ਵੀ ਇਹਨਾਂ ਦੇ ਕੋਈ ਮਦਦ ਕਰ ਸਕਦਾ ਹੈ ਤਾਂ ਜ਼ਰੂਰ ਇਹਨਾਂ ਦੀ ਮਦਦ ਕਰੇ ਜੀ ਕਿਉਂਕਿ ਠੰਡ ਦਾ ਟਾਈਮ ਹੈ ਠੰਡ ਦੇ ਵਿੱਚ ਬਾਹਰ ਰਹਿਣਾ ਬਹੁਤ ਮੁਸ਼ਕਲ ਹੈ ਤੁਸੀਂ ਦੇਖ ਚੁੱਕੇ ਹੋ ਸਾਰੀਆਂ ਤਸਵੀਰਾਂ ਆਓ ਗੱਲ ਕਰਦੇ ਹਾਂ ਉਹਨਾਂ ਦੇ ਪਰਿਵਾਰ ਨਾਲ ਵੀ ਉਹਨਾਂ ਦਾ ਕੀ ਕਹਿਣਾ ਹੈ